ਹਾਂਜੀ ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਹੈਗਾ ਜੀ ਠੱਠੀ ਭਾਈ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਹੈਗਾ ਜੀ ਮੋਗਾ। ਬਾਈ ਰਮਣੇ ਦੀ ਡੈਰੀ ਦੇ ਵਿੱਚੋਂ ਮਿੱਤਰੋ ਵੀਡੀਓ ਬਣਾ ਰਹੇ ਹਾਂ। ਬਾਈ ਦਾ ਡੈਰੀ ਵੀ ਆ ਤੇ ਨਾਲ ਮਿੱਤਰੋ ਵਪਾਰ ਦਾ ਕੰਮ ਵੀ ਆ, ਜਿਹਦੇ ਵਿੱਚੋਂ ਤਿੰਨ ਸੱਜਰਾਂ, ਇੱਕ ਸੂਣ ਵਾਲੀ, ਚਾਰੇ ਮੱਝਾਂ ਮਿੱਤਰੋ ਚੰਗੀਆਂ ਨੇ। ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ ਵੀ ਕਦੋਂ ਕਦੋਂ ਦੀਆਂ ਸੂਈਆਂ ਨੇ ਜਾਂ ਇਹਦੇ ਵਿੱਚ ਮਿੱਤਰੋ ਕਿੰਨੇ ਦਿਨ ਸੂਣ ਦੇ ਵਿੱਚ ਬਾਕੀ ਨੇ। ਹਾਂਜੀ ਬਾਈ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ।
ਸਤਿ ਸ੍ਰੀ ਅਕਾਲ। ਹੋ ਠੀਕ ਹੈ?
ਹਾਂਜੀ, ਵਧੀਆ ਜੀ।
ਆਪਣਾ ਨਾਮ ਹੈਗਾ ਰਮਣਾ, ਹਨਾ?
ਰਮਣਾ ਜੀ।
ਇਹ ਜਿਹੜਾ ਤੁਹਾਡਾ ਘਰ ਹੈ, ਕਿਹੜੀ ਸੜਕ ਤੇ ਮੇਨ ਹੈ?
ਇਹ ਦੱਲੂ ਵਾਲੀ ਸੜਕ ਤੇ ਹੈ ਜੀ। ਪੈਟਰੋਲ ਪੰਪ ਤੋਂ ਦੱਲੂ ਵਾਲੇ ਨੂੰ ਸੜਕ ਜਾਂਦੀ ਹੈ।
ਠੱਠੀ ਭਾਈ ਦੱਲੂ ਵਾਲੇ ਨੂੰ ਸੜਕ ਜਾਂਦੀ ਆ ਠੱਠੀ ਭਾਈ ਤੋਂ, ਹਨਾ?
ਹਾਂਜੀ, ਕੱਲ੍ਹ ਕੋਈ ਕੋਠੀ ਆ ਆਪਣੀ।
ਹਾਂ, ਕਿਲੋਮੀਟਰ ਤੇ, ਹਨਾ?
1 ਕਿਲੋਮੀਟਰ, ਹਾਂਜੀ, ਚੁਰਸਤੇ।
ਠੀਕ ਹੈ। ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ ਸੂਣ ਵਾਲੀ ਦੀ, ਹਾਂ, ਕਿਹੜਾ ਸੂਆ ਇਹ?
ਹਾਂਜੀ।
ਮੰਨ ਲਾ ਵੀ
ਇਹ ਤੀਜਾ ਸੂਆ ਸੂਗੀ ਜੀ ਹੁਣ।
ਤੀਜਾ ਸੂਆ ਸੂਗੀ।
ਹਾਂਜੀ।
ਕਿੰਨੇ ਕੁ ਦਿਨ ਜਿਹੜੇ ਰਹਿੰਦੇ ਨੇ?
ਇਹਦਾ ਇੱਕ ਹਫ਼ਤਾ ਪਿਆ ਜੀ।
ਇੱਕ ਹਫ਼ਤਾ ਮਿੱਤਰੋ ਸੂਣ ਦੇ ਵਿੱਚ ਬਾਕੀ ਹੈ, ਤੀਜੇ ਸੂਏ ਸੂਣਾ ਹੈ। ਥਣ ਲੇਵੇ ਦੀ ਪੂਰੀ ਸਾਫ਼ ਹੈ ਤੇ ਕੱਦ ਕਾਠ ਵੀ ਠੀਕ ਹੈ।
ਦੁੱਧ ਪਿਛਲੇ ਸੂਏ 13 ਕਿਲੋ ਚੋਇਆ ਹੈ, ਆਪਣੇ ਪਿੰਡੋਂ ਹੀ ਲਈ ਆ ਮੱਝ ਇਹ।
ਤੁਹਾਡੇ ਪਿੰਡੋਂ ਹੀ ਲਈ ਆ। ਤੋਰੋ ਜਿਹਨੇ ਇੱਕ ਵਾਰੀ ਤੋਰ ਕੇ ਦਿਖਾ ਦਿਓ।
ਹਾਂਜੀ।
ਸੋ ਨਗ ਮਿੱਤਰੋ ਚਾਰੇ ਚੰਗੇ ਆ। ਚਾਰਾਂ ਦਾ ਜਿਹੜਾ ਰੇਟ ਵੱਖਰੋ ਵੱਖਰਾ ਹੋਣਾ, ਤੁਸੀਂ ਆਪਣੀ ਤਸੱਲੀ ਦੇ ਹਿਸਾਬ ਨਾਲ ਸੌਦਾ ਕਰ ਸਕਦੇ ਹੋ। ਤੀਜੇ ਸੂਏ ਇਹਨੇ ਸੂਣਾ, 5-7 ਦਿਨ ਮਿੱਤਰੋ ਸੂਣ ਦੇ ਵਿੱਚ ਬਾਕੀ ਨੇ। ਮੋੜ ਲਈ। ਰੇਟ ਆਪਾਂ ਪੂਰੇ ਖਿੱਚ ਕੇ ਕਰਾਵਾਂਗੇ, ਕਿਉਂਕਿ ਫਿਰ ਆਪਾਂ ਕਹਿੰਦੇ ਵੀ ਕਾਫੀ ਮੰਦਾ ਆ ਚੁੱਕਿਆ, ਕਿਉਂਕਿ ਹੜ੍ਹਾਂ ਦੇ ਕਾਰਨ ਜਮਾ ਖਿੱਚ ਕੇ ਰੇਟ ਹੋਣਗੇ। ਹਾਂਜੀ, ਹੁਣ ਜੇ ਆਪਾਂ ਇਹਦੀ ਗੱਲ ਕਰੀਏ, ਮੰਨ ਲਾ ਵੀ 12-13 ਲੀਟਰ ਕੱਢੂਗੀ ਦੁੱਧ।
ਪਿਛਲੀ ਵਾਰ 13 ਸੀ, ਪਿਛਲੀ ਵਾਰ ਸੀਗੀ ਇਹ ਲਿੱਸੀ ਮੱਝ।
ਓਕੇ,
ਐਤਕੀ ਰਾਜੀ ਬਹੁਤ ਹੋਈ ਵੀ ਅੱਗੇ ਨੂੰ ਤੇ 14-15 ਕਿਲੋ ਆਰਾਮ ਨਾਲ ਦਿਓ।
ਠੀਕ ਹੈ। ਚਲੋ, ਇਹਦਾ ਰੇਟ ਕੀ ਕਰਤਾ ਜੀ?
ਹਾਂਜੀ। ਇਹਦਾ 1,28,000 ਰੁਪਏ।
1.28।
ਹਾਂਜੀ, ਮੌਕੇ ਮਾਨਤਾਨ ਹੋ ਜਾਊਗਾ।
ਓਕੇ। ਦੂਜੇ ਨੰਬਰ ਮਾਨਦਾਨ ਹੋ ਜੂ, ਮਾਨਦਾਨ ਸਾਰਿਆਂ ਦੇ ਵਿੱਚ ਹੀ ਹੋ ਜੂ ਮਿੱਤਰੋ।
ਹਾਂਜੀ।
ਇਹਦਾ ਸੂਆ ਜੀ?
ਇਹ ਵੀ ਤੀਜੇ ਸੂਏ ਸੂਈ ਹੈ ਜੀ।
ਤੀਜਾ ਸੂਆ ਸੂਈ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਨੌਵਾਂ ਦਿਨ ਆ ਜੀ ਅੱਜ ਸੂਈ ਨੂੰ।
ਹਾਂ, ਨੌਵਾਂ ਦਿਨ ਮਿੱਤਰੋ ਸੂਈ ਨੂੰ, ਤੀਜੇ ਸੂਏ ਸੂਈ ਵੀ ਆ।
ਹਾਂਜੀ।
ਬੱਚਾ ਕਿਹੜਾ?
ਬੱਚਾ ਉਹ ਪਹਿਲੇ ਨੰਬਰ।
ਪਹਿਲੇ ਨੰਬਰ ਬੱਲਾ ਕੱਟਾ।
ਹਾਂਜੀ, ਕੱਟਾ ਜੀ।
ਓਕੇ, ਤੋਰੋ ਜੀ ਨੂੰ ਵੀ। ਸਿੰਗਾਂ ਦੀ ਸ਼ੇਪ ਵੀ ਮਿੱਤਰੋ ਸੋਹਣੀ ਆ, ਕੱਦ ਕਾਠ ਵੀ ਠੀਕ ਹੈ। 9 ਦਿਨ ਹੋ ਗਏ ਬਾਈ ਕਹਿੰਦਾ ਵੀ ਸੂਈ ਨੂੰ, ਮਗਰ ਕੱਟਾ।
13 ਕਿਲੋ ਤਿਆਰ ਆ ਜੀ ਦੁੱਧ।
13 ਕਿਲੋ ਨੈੱਟ ਤਿਆਰ ਆ। ਕੋਈ ਮਿੱਤਰੋ ਜਿਹੜਾ ਨਾਰਮਲ ਲੇਵੇ ਤੇ ਆਪਾਂ ਵੀਡੀਓ ਬਣਾ ਰਹੇ ਹਾਂ, ਵੀਡੀਓ ਆਪਾਂ ਦੁਪਹਿਰੇ ਵੀਡੀਓ ਬਣਾ ਰਹੇ ਹਾਂ, ਸ਼ਾਮ ਨੂੰ ਵੀਡੀਓ ਬਣਨੀ ਸੀ ਤਾਂ ਹੋਰ ਚੀਜ਼ ਬਣਨੀ ਸੀ। 1:30 ਵਜੇ ਮਿੱਤਰੋ ਆਪਾਂ ਇਹ ਜਿਹੜੀ ਵੀਡੀਓ ਬਣਾ ਰਹੇ ਹਾਂ, ਬਿਨ ਦੱਸੇ ਤੋਂ ਵੀਡੀਓ ਬਣਾ ਰਹੇ ਹਾਂ, ਕੋਈ ਦੱਸਿਆ ਨਹੀਂ ਸੀ ਬਾਈ ਨੂੰ ਵੀ ਆਵਾਂਗੇ।
13 ਕਿਲੋ ਬਾਈ ਕਹਿੰਦਾ ਵੀ ਜਿਹੜਾ ਦੁੱਧ ਤਿਆਰ ਹੈ, ਥਣ ਲੇਵੇ ਦੀ ਪੂਰੀ ਸਾਫ਼ ਹੈ। ਕਿਲੋ ਅੱਧਾ ਕਿਲੋ ਮਿੱਤਰੋ ਦੁੱਧ ਹੋਰ ਵੀ ਵਧਣ ਦੀ ਉਮੀਦ ਹੈ, ਕਿਉਂਕਿ ਹਜੇ 9 ਦਿਨ ਹੀ ਹੋਏ ਨੇ ਸੂਈ ਨੂੰ, ਹਜੇ ਮਿੱਤਰੋ ਇਹਨੇ ਕਰ ਚੱਲਣਾ।
ਚਾਰੂ ਬਹੁਤ ਹੈ ਜੀ, ਕੁਛ ਮਰਜ਼ੀ ਪਾ ਦਿਓ।
ਓਕੇ, ਅੱਗੇ ਆਪਾਂ ਗੱਲ ਕਰਦੇ ਹਾਂ ਤੀਜੇ ਨੰਬਰ ਵਾਲੀ, ਹੈ ਨਾ?
ਹਾਂਜੀ।
ਇਹਨੇ ਮੁੱਲ ਕੀ ਕਰਦਾ ਇਹਦਾ?
ਇਹਦਾ 1.42 ਹੈ ਜੀ।
1.42। ਹੁਣ ਤੀਜੇ ਨੰਬਰ ਦੀ ਗੱਲ ਕਰਦੇ ਹਾਂ। ਸੂਆ ਕਿਹੜਾ ਜੀ?
ਇਹ ਚੌਥੇ ਸੂਏ ਸੂਈ ਹੈ ਜੀ।
ਚੌਥੇ ਸੂਏ ਸੂਈ ਆ। ਕਦੋਂ?
ਕੱਲ ਸੂਈ ਆ 4 ਵਜੇ ਸੁਬਾਹ।
ਕੱਲ੍ਹ?
ਹਾਂਜੀ, ਸੁਬਾਹ 4 ਵਜੇ।
ਓਕੇ, ਠੀਕ ਹੈ। ਧਾਰ ਮਿੱਤਰੋ ਚੋਈ ਵੀ ਆ, ਫਿਰ ਆਪਾਂ ਕਹਿੰਦੇ ਆ ਨਾਰਮਲ ਲੇਵੇ ਤੇ ਬੌਲੇ ਤੋਂ ਸਾਫ।
ਬੌਲੇ ਤੋਂ ਸਾਫ਼ ਕੀਤੀ ਵੀ ਹੈ ਜੀ।
ਇਹਨੂੰ ਤੋਰੇ ਜੀ ਫਿਰ। ਤੇ ਚੌਥੇ ਸੂਏ ਮਿੱਤਰੋ ਸੂਈ ਆ ਕੱਲ੍ਹ ਦੀ। ਮਗਰ ਬੱਚਾ ਕੱਟਾ ਕੱਟੀ?
ਕੱਟੀ ਹੈ ਜੀ।
ਹਾਂ, 2 ਨੰਬਰ ਕਿ ਪਹਿਲੇ ਨੰਬਰ?
ਆ ਵਿਚਾਲੇ ਦੋ ਨੰਬਰ।
ਬੱਚਾ ਲੜਾ, ਠੀਕ ਹੈ, ਓਕੇ। ਸੋ ਵੱਡੀ ਵੇਲ ਆ, ਵੱਡਾ ਕੱਦ ਕਾਠ ਆ, ਕੋਈ ਛੋਟਾ ਕੱਦ ਕਾਠ ਨਾ ਮਿੱਤਰੋ ਮੰਨ ਕੇ ਚੱਲਿਓ। ਫੁੱਲ ਵੇਲ ਹੈ ਤੇ ਬੌਲੇ ਦੇ ਵਿੱਚੋਂ ਖਾਲੀ ਹੈ। ਮੋੜ ਦੇ।
ਦੁੱਧ 14 ਕਿਲੋ ਬੰਦਿਆਂ ਦੀ ਗਾਰੰਟੀ ਆ, 20 ਪੈਸੇ ਤੋਂ ਲਈ ਆ ਮੱਝ ਆਪਾਂ।
ਠੀਕ ਹੈ।
ਹਾਂਜੀ।
ਜਿੱਥੋਂ ਬਾਈ ਕਹਿੰਦਾ ਵੀ ਆਈ ਆ, ਕਹਿੰਦਾ 14 ਲੀਟਰ ਦੀ ਗਾਰੰਟੀ ਆ ਤੇ
10 ਕਿਲੋ ਬੋਲਾ ਹੁਣ ਵੀ ਹੋਊਗਾ।
ਓਕੇ,
ਹਾਂਜੀ।
10 ਕਿਲੋ ਬਾਈ ਕਹਿੰਦਾ ਬੋਲਾ ਤਿਆਰ ਹੈ। ਰੇਟ ਫਿਰ ਕੀ ਕਰਤਾ ਜੀ?
ਇਹਦਾ 1,28,000 ਰੁਪਏ ਜੀ।
1.28। ਉਹਦਾ ਵੀ 1.28, ਇਹਦਾ 1.42, 1.28।
ਹਾਂਜੀ ਹਾਂਜੀ।
ਅੱਗੇ ਆ ਗਈ ਪਹਿਲਣ, ਹਨਾ?
ਇਹ ਨਹੀਂ, ਦੂਜਾ ਸੂਆ ਜੀ।
ਦੂਜਾ ਇਹ ਕਦੋਂ?
6 ਦੰਦ ਦਾ ਮੂੰਹ।
ਛੇ ਦੰਦ ਦਾ, ਦੂਜਾ ਸੂਆ, ਕਦੋਂ ਕੁ ਦੀ ਸੂਈ ਹੈ?
ਇਹ ਕੱਲ ਸੂਈ 10 ਕੁ ਵਜੇ।
ਓਕੇ,
ਹਾਂਜੀ।
ਇਹਨੂੰ ਵੀ ਤੋੜ ਦਿਓ ਜੀ। ਇਹਦੇ ਮਗਰ ਬੱਚਾ ਕੀ ਆ?
ਕੱਟਾ ਜੀ।
ਹਾਂ, ਤਿੰਨਾਂ ਮਗਰ ਕੱਟਿਆ?
ਦੋਵਾਂ ਮਗਰ ਕੱਟੇ।
ਹਾਂ, ਵਿਚਾਲੇ ਕੱਟੀ ਆ, ਹਨਾ?
ਇੱਕ ਕੱਟੀ।
ਓਕੇ। ਨਾੜੂਗਾ ਨਾ ਤੋੜ ਓਏ,
ਦੰਦ ਖਾ ਦੇਣੇ ਵੀ।
ਕੋਈ ਨਹੀਂ।
6 ਦੰਦ।
ਛੇ ਦੰਦ, ਠੀਕ ਹੈ, ਓਕੇ। ਦੂਜਾ ਸੂਆ ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰ ਸਕਦੇ ਹੋ ਮਿੱਤਰੋ ਸੰਪਰਕ। ਥਣ ਲੇਵੇ ਦੀ ਇਹ ਵੀ ਪੂਰੀ ਸਾਫ਼ ਹੈ।
ਥਣ ਬਹੁਤ ਸੋਹਣਾ ਕੱਢਦੀ ਹੈ ਜੀ।
ਹਾਂ, ਜਦੋਂ ਪਸਮਾ ਕਰਦੀ।
ਚਵਾਈ ਬਹੁਤ ਚੰਗੀ, ਹਾਂ ਪਸਮਾ।
ਓਕੇ, ਰੇਟ ਕੀ ਕਰਤਾ ਜੀ ਇਹਦਾ ਫਿਰ?
ਇਹਦਾ 1,23,000 ਰੁਪਏ।
1.23।
ਹਾਂਜੀ।
ਹਾਂ, ਦੇ ਦੂ 11 12?
12 ਕਿਲੋ ਦੁੱਧ ਦੇ ਦੂਗੀ।
ਓਕੇ। ਅੱਗੇ ਫਿਰ ਆਪਾਂ ਕਹਿਣਾ ਤੁਸੀਂ ਆਪਣੀ ਸਮਝ ਨਾਲ ਲੈਣੀ ਆ, ਪਰ ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਆਪਾਂ ਉਨੀ ਕੁ ਚੀਜ਼ ਦੱਸੀਏ।
8 ਤੋਂ 9 ਕਿਲੋ ਬੋਲਾ ਹੋਊਗਾ ਹੁਣ ਜੀ।
9 ਕਿਲੋ ਬਾਈ ਕਹਿੰਦਾ ਬੋਲਾ, ਮਗਰ ਕੱਟਾ ਤੇ ਕੱਲ੍ਹ ਦੀ ਸੂਈ ਆ।
ਹਾਂਜੀ।
ਤੇ ਰੇਟ 1.23 ਹੈ ਨਾ? ਫੋਨ ਨੰਬਰ ਬੋਲਦੇ ਆਪਣਾ।
1,23,000 ਜੀ। 98788 04644।
98788 04644।
ਹਾਂਜੀ।
ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ। ਜੇਕਰ ਕੋਈ ਨਵਾਂ ਭਰਾ ਆਪਣੇ ਨਾਲ ਜੁੜ ਰਿਹਾ, ਆਪਣੇ ਪੇਜ ਨੂੰ ਫੋਲੋ ਕਰੋ ਤੇ YouTube channel ਨੂੰ ਮਿੱਤਰੋ ਸਬਸਕ੍ਰਾਈਬ ਕਰ ਸਕਦੇ ਹੋ। ਤੇ ਜੇਕਰ ਕਿਸੇ ਭਰਾ ਨੇ ਮਿੱਤਰੋ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ 98724 82124। ਧੰਨਵਾਦ।